ਐਸਐਚਓ ਦੇ ਵਿੱਚ ਇਹ ਵੀ ਜ਼ਿੰਮੇਵਾਰੀ ਵੱਧਦੀ ਹੈ। ਉਹਦੇ ਵਿੱਚ ਸਾਨੂੰ ਆਮ ਹਰ ਜਿਹੜਾ ਫਰਿਆਦੀ ਆਉਂਦਾ, ਉਹਦੀ ਗੱਲ ਸੁਣਨ ਦਾ, ਉਹਦੀ ਗੱਲ ਕਰ ਗੱਲ ਨੂੰ ਸੁਣ ਕੇ ਉਹਦੇ 'ਤੇ ਇਨਸਾਫ ਦੇਣ ਦਾ ਮੌਕਾ ਮਿਲਦਾ ਔਰ ਵਧੀਆ ਲੱਗਦਾ ਵੀ ਅਸੀਂ ਕਿਸੇ ਇਸ ਮੁਕਾਮ 'ਤੇ ਆਪਣੀ ਜੋਬ ਨਿਭਾ ਰਹੇ ਹਾਂ। ਇਹ ਥੋੜ੍ਹਾ ਜਿਹਾ ਸਾਈਡ 'ਤੇ ਸਲੱਮ ਏਰੀਆ ਹੋਣ ਕਰਕੇ ਥੋੜ੍ਹੀ ਪ੍ਰੋਬਲਮ ਹੈ। ਉਹ ਕਈ ਮੁਹੱਲੇ ਸਾਡੇ ਦੋ ਤਿੰਨ ਮੁਹੱਲੇ ਅਸੀਂ ਟਾਰਗੇਟ ਕੀਤੇ ਹੋਏ ਆ, ਜਿੱਥੇ ਥੋੜ੍ਹਾ ਨਸ਼ੇ ਦੀ ਸਾਨੂੰ ਸ਼ਿਕਾਇਤ ਹੈ, ਉਹ 'ਤੇ ਅਸੀਂ ਨਿਗਰਾਨੀ ਰੱਖਦੇ ਹਾਂ। ਕੋਸ਼ਿਸ਼ ਇਹੀ ਹੁੰਦੀ ਹੈ ਵੀ ਜਿਹੜਾ ਸਾਡਾ ਆਵਾਮ ਹੈ, ਜਿਹੜੇ ਸਾਡੇ ਬੱਚੇ ਨੇ, ਉਹ ਨਸ਼ਿਆਂ ਤੋਂ ਦੂਰ ਰਹਿਣ ਅਤੇ ਜਿਹੜਾ ਬੰਦਾ ਨਸ਼ਾ ਵੇਚਦਾ, ਨਸ਼ਾ ਕਰਦਾ, ਉਹਨੂੰ ਦਬੋਚਿਆ ਜਾਵੇ ਤਾਂ ਉਹਨੂੰ ਉਸੇ ਟਾਈਮ ਉੱਤੇ ਐਕਸ਼ਨ ਕੀਤਾ ਜਾਵੇ।
ਉਹਨਾਂ ਨੂੰ ਇਹ ਲੱਗਦਾ ਹੈ ਕਿ ਲੁਧਿਆਣੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜੋਬ ਨਹੀਂ ਰਹੇਗੀ, ਉਹਨਾਂ ਨੂੰ ਕੀ ਮੈਸੇਜ ਦੇਣਾ ਤੁਹਾਡੇ ਵੱਲੋਂ?
ਨਹੀਂ, ਜੋਬ ਤਾਂ ਹੈਗੀ ਹੈ, ਸਾਰਾ ਕੁਛ ਹੈਗਾ, ਗੱਲ ਤਾਂ ਆਪਣੀ ਮਿਹਨਤ ਦੀ ਹੈ। ਹੁਣ ਤੁਸੀਂ ਦੇਖ ਲਓ ਅਮਰੀਕਾ, ਕੈਨੇਡਾ ਤੇ ਹੁਣ ਜੋ ਆਪਾਂ ਸੁਣ ਰਹੇ ਹਾਂ, ਉੱਥੇ ਇਸ ਟਾਈਮ ਕਾਰੋਬਾਰ ਘਟੇ ਹੋਏ ਆ। ਅਗਰ ਇੱਥੇ ਵੀ ਆਪਾਂ ਮਿਹਨਤ ਕਰਾਂਗੇ ਤਾਂ ਮੈਂ ਸਮਝਦਾ ਵੀ ਕੋਈ ਐਸੀ ਗੱਲ ਨਹੀਂ ਜਿਹੜਾ ਇੱਥੇ ਆਪਾਂ ਨੂੰ ਕਾਮਯਾਬੀ ਨਾ ਮਿਲੇ। ਡਰਨ ਵਾਲੀ ਕੋਈ ਲੋੜ ਨਹੀਂ ਹੈਗੀ। ਪੁਲਿਸ ਕੋਲ ਆਓ, ਪੁਲਿਸ ਨੂੰ ਇਤਲਾਹ ਦਿਓ, ਪੁਲਿਸ ਹਰ ਤਰ੍ਹਾਂ ਮਦਦ ਲਈ ਤਿਆਰ ਹੈ। ਪੁਲਿਸ ਵੱਲੋਂ ਕਿਸੇ ਸਾਡੇ ਪੁਲਿਸ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ।
Jan Hetaishi, ਟੀ ਆਰ ਪੀ नहीं भरोसा आपका।
ਸਤਿ ਸ਼੍ਰੀ ਅਕਾਲ Jan Hetaishi, ਦੇਖ ਰਹੇ ਹੋ ਤੁਸੀਂ ਮਣੀਦਿਨ ਤਿਵਾੜੀ। ਤਾਂ ਦੱਸ ਦਈਏ ਕਿ ਕਾਫੀ ਲੰਬੇ ਸਮੇਂ ਤੋਂ ਪੰਜਾਬ ਪੁਲਿਸ ਦੀ ਸੇਵਾ ਕਰ ਰਹੇ ਨੇ, ਸੋ ਹੁਣ ਲੁਧਿਆਣੇ ਦੇ ਵਿੱਚ ਮੌਜੂਦ ਨੇ ਭੁਪਿੰਦਰ ਸਿੰਘ ਜੀ, ਜਿਹੜੇ ਐਸਐਚਓ ਨੇ ਲੁਧਿਆਣਾ ਡਿਵੀਜ਼ਨ ਨੰਬਰ ਸੱਤ ਦੇ ਵਿੱਚ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਧੰਨਵਾਦ ਜੀ, ਆਪ ਦਾ ਬਹੁਤ ਸਵਾਗਤ।
ਸਰ, ਗੱਲ ਕਰਨੀ ਹੈ ਸਿਰਫ ਪੰਜਾਬ ਦੇ ਨੌਜਵਾਨਾਂ ਦੀ, ਪੰਜਾਬ ਦੇ ਲੋਕਾਂ ਦੀ, ਕਿਉਂਕਿ ਲੋਕ ਪੁਲਿਸ ਤੋਂ ਡਰਦੇ ਬਹੁਤ ਨੇ। ਸਰ, ਸਭ ਤੋਂ ਪਹਿਲਾਂ ਇਹੀ ਸਵਾਲ।
ਮੈਂ ਇਹਦੇ ਬਾਰੇ ਇਹੀ ਕਹਿਣਾ ਚਾਹੁੰਦਾ ਬਈ ਲੋਕਾਂ ਨੂੰ ਪੁਲਿਸ ਤੋਂ ਡਰਨ ਦੀ ਕੋਈ ਲੋੜ ਨਹੀਂ ਹੈਗੀ। ਪੁਲਿਸ ਜਿਹੜੀ ਹੈ ਉਹ ਆਮ ਜਿਹੜੇ ਹੈਗੇ ਆ ਆਵਾਮ ਹੈ, ਆਮ ਜਨਤਾ, ਆਮ ਪਬਲਿਕ ਹੈ, ਉਹਨਾਂ ਦੀ ਸੇਵਕ ਹੈ। ਮਾਲਕ ਤਾਂ ਪਬਲਿਕ ਹੈ, ਅਸੀਂ ਤਾਂ ਉਹਨਾਂ ਦੇ ਸੇਵਕ ਹਾਂ। ਐਜ ਏ ਅਸੀਂ ਉਹਨਾਂ ਦੀ ਸੇਵਾ ਵਾਸਤੇ ਹੀ ਹਾਂ। ਡਰਨ ਵਾਲੀ ਕੋਈ ਗੱਲ ਨਹੀਂ ਹੈਗੀ। ਕਿਸੇ ਸਮੇਂ ਕਿਸੇ ਕਿਸੇ ਸਮੇਂ ਵੀ ਆ ਕੇ ਆਪਣੀ ਇਤਲਾਹ ਦੇ ਕੇ ਆਪਣਾ ਪੁਲਿਸ ਦੀ ਮਦਦ ਲੈ ਸਕਦੇ ਆ।
ਬਿਲਕੁਲ। ਸਰ, ਕਿੱਥੋਂ ਸ਼ੁਰੂਆਤ ਕੀਤੀ ਸੀਗੀ ਤੁਸੀਂ ਨੌਕਰੀ ਦੀ? ਕਿਵੇਂ ਸੋਚਿਆ ਸੀਗਾ ਕਿ ਪੰਜਾਬ ਪੁਲਿਸ ਜੁਆਇਨ ਕਰਨਾ ਹੈ ਤੁਸੀਂ?
ਮੈਂ ਉੱਨੀ ਸੌ ਅਠਾਸੀ ਦੇ ਵਿੱਚ ਆਪਣੀ ਜੋਬ ਸ਼ੁਰੂ ਕੀਤੀ ਸੀਗੀ ਅਤੇ ਉਹਦੇ ਵਿੱਚ ਆਪਾਂ ਉਦੋਂ ਤਾਂ ਇਹੀ ਸੀਗਾ ਵੀ ਬੜਾ ਸ਼ੌਕ ਹੁੰਦਾ ਸੀ ਪੰਜਾਬ ਪੁਲਿਸ ਦੇ ਭਰਤੀ ਹੋਣ ਦਾ, ਅਤੇ ਉਸ ਚੀਜ਼ ਨੂੰ ਮੂਹਰੇ ਦੇਖ ਕੇ ਹੀ ਆਪਾਂ ਐਜ ਏ ਕਾਂਸਟੇਬਲ ਭਰਤੀ ਹੋਏ ਸੀਗੇ ਅਤੇ ਅੱਜ ਆਪਾਂ ਇਸ ਮੁਕਾਮ 'ਤੇ।
ਬਿਲਕੁਲ। ਕਿੱਦਾਂ, ਕਿਸ ਜਗ੍ਹਾ ਤੋਂ ਸ਼ੁਰੂਆਤ ਕੀਤੀ ਸੀਗੀ? ਪੰਜਾਬ ਦੇ ਕਿਹੜੇ ਪਿੰਡ ਤੋਂ, ਕਿਹੜੇ ਕਾਲਜ ਤੋਂ ਸ਼ੁਰੂਆਤ ਕੀਤੀ?
ਨਹੀਂ, ਮੈਂ ਰਿਹਾਇਸ਼ੀ ਮੇਰਾ ਡਿਸਟ੍ਰਿਕਟ ਪਟਿਆਲਾ ਅਤੇ ਆਪਣਾ ਰਜਿੰਦਰਾ ਕਾਲਜ ਪਟਿਆਲਾ ਤੋਂ ਪੜ੍ਹਾਈ ਕਰਨ ਤੋਂ ਬਾਅਦ ਭਰਤੀ ਹੋਏ ਸੀਗੇ। ਭਰਤੀ ਹੋ ਕੇ ਲੁਧਿਆਣਾ ਡਿਸਟ੍ਰਿਕਟ ਜਿਹੜਾ ਜੁਆਇਨ ਕੀਤਾ ਅਤੇ ਉਦੋਂ ਤੋਂ ਇੱਥੇ ਹੀ ਆਪਣਾ ਸੇਵਾਵਾਂ ਨਿਭਾ ਰਹੇ ਹਾਂ।
ਮਤਲਬ ਸ਼ੁਰੂ ਤੋਂ ਲੁਧਿਆਣੇ ਦੇ ਵਿੱਚ ਹੀ ਹੋ।
ਸ਼ੁਰੂ ਤੋਂ ਲੁਧਿਆਣਾ।
ਲੁਧਿਆਣੇ ਦੇ ਵਿੱਚ ਥਾਣਾ ਇਹੀ ਰਿਹਾ ਵਾ ਸ਼ੁਰੂ ਤੋਂ ਜਾਂ ਚੇਂਜ ਹੁੰਦੇ ਰਹੇ?
ਨਹੀਂ ਨਹੀਂ, ਸ਼ੁਰੂ ਤੋਂ ਹੀ ਅਲੱਗ-ਅਲੱਗ ਜਿੰਨੇ ਵੀ ਪੁਲਿਸ ਸਟੇਸ਼ਨ ਤੇ ਮੇਨ ਮੇਨ ਪੁਲਿਸ ਸਟੇਸ਼ਨ ਮੈਂ ਮੁੱਖ ਮੁਨਸ਼ੀ ਵੀ ਰਿਹਾ ਵਾਂ। ਸਿਟੀ ਟ੍ਰੈਫਿਕ ਦੇ ਵਿੱਚ ਮੁਨਸ਼ੀ ਰਿਹਾ। ਉਸ ਤੋਂ ਬਾਅਦ ਅਲੱਗ-ਅਲੱਗ ਸੀਨੀਅਰ ਅਫਸਰਾਂ ਸਾਹਿਬਾਨ ਦੇ ਨਾਲ ਐਜ ਏ ਰੀਡਰ ਵੀ ਸੇਵਾਵਾਂ ਨਿਭਾਈਆਂ ਨੇ ਅਤੇ ਹੁਣ ਉਸ ਤੋਂ ਬਾਅਦ ਹੁਣ ਮੈਂ ਇੱਥੇ ਆਪਣੀ ਐਸ ਐਚ ਓ ਦੀ ਅੱਜ ਪੋਸਟਿੰਗ ਹੋਈ ਹੈ।
ਬਿਲਕੁਲ ਸਰ, ਕਿਵੇਂ ਕਾਫੀ ਲੰਬੇ ਸਮੇਂ ਦੇ ਵਿੱਚ ਤੁਸੀਂ ਮਹਿਕਮੇ ਦੇ ਵਿੱਚ ਕੰਮ ਕਰਦੇ ਆ ਰਹੇ ਹੋ, ਕਿਹੜਾ ਵਧੀਆ ਪੋਸਟਿੰਗ ਕਿਹਦੇ ਵਿੱਚ ਤੁਸੀਂ ਸੀਗੇ ਜਿਹੜਾ ਤੁਹਾਨੂੰ ਵਧੀਆ ਲੱਗਦਾ ਸੀ? ਮੁਨਸੀ ਸੀਗੇ ਉਦੋਂ ਤੁਹਾਨੂੰ ਵਧੀਆ ਚੈਲੰਜਸ ਲੱਗਦੇ ਸੀਗੇ ਜਾਂ ਹੁਣ ਐਸ ਐਚ ਓ ਬਣੇ ਹੋ ਤੇ ਵਧੀਆ?
ਨਹੀਂ, ਇਹਦੇ ਵਿੱਚ ਇਹ ਹੈ ਵੀ ਵਧੀਆ ਤਾਂ ਸਾਰੀ ਡਿਊਟੀ ਹੀ ਵਧੀਆ। ਤੁਹਾਨੂੰ ਕਿਸੇ ਵੀ ਮੁਕਾਮ 'ਤੇ ਕੋਈ ਨੌਕ ਜੋਬ ਕਰਨ ਦਾ ਮੌਕਾ ਮਿਲਦਾ, ਅਗਰ ਉਹਨੂੰ ਆਪਾਂ ਬਾਖੂਬੀ ਨਿਭਾਵਾਂਗੇ, ਸਾਰੀ ਹੀ ਵਧੀਆ ਨੇ। ਜਦੋਂ ਐਜ ਏ ਮੈਂ ਮੁੱਖ ਮੁਨਸ਼ੀ ਰਿਹਾ, ਐਜ ਏ ਰੀਡਰ ਰਿਹਾ ਵਾਂ, ਤਾਂ ਉਹਦੇ ਵਿੱਚ ਵੀ ਆਪਾਂ ਨੂੰ ਆਪਾਂ ਆਪਣੀ ਤਨਦੇਹੀ ਨਾਲ ਡਿਊਟੀ ਨਿਭਾਈ ਹੈ ਔਰ ਉਹ ਵੀ ਆਪਾਂ ਨੂੰ ਹਰ ਚੀਜ਼ ਵਧੀਆ ਲੱਗੀ ਹੈ। ਹੁਣ ਜਿਹੜਾ ਆਪਾਂ ਨੂੰ ਐਸ ਐਚ ਓ ਲੱਗ ਲਗਾਉਣ 'ਤੇ ਜੋ ਸੇਵਾ ਕਰਨ ਦਾ ਮੌਕਾ ਮਿਲਿਆ, ਇਹਦਾ ਐਕਸਪੀਰੀਅੰਸ ਵੀ ਅਲੱਗ ਹੈ। ਇਹ ਫੀਲਡ ਦਾ ਕੰਮ ਹੈ। ਹੁਣ ਆਪਾਂ ਫੀਲਡ ਦੀ ਫੀਲਡ ਵਿੱਚ ਜਿਹੜਾ ਆਮ ਪਬਲਿਕ ਨੂੰ ਮਿਲ ਰਹੇ ਹਾਂ ਔਰ ਲੋਕਾਂ ਦੀ ਸੇਵਾ ਕਰ ਰਹੇ ਹਾਂ।
ਬਿਲਕੁਲ ਸਰ, ਐਸ ਐਚ ਓ ਬਣੇ ਨੂੰ ਕਿੰਨੇ ਕੁ ਦਿਨ ਹੋ ਗਏ ਸਰ?
ਮੈਨੂੰ ਤਕਰੀਬਨ ਪੌਣੇ ਪੰਜ ਕੁ ਮਹੀਨੇ, ਸਾਢੇ ਚਾਰ ਪੰਜ ਮਹੀਨੇ ਹੋ ਚੱਲੇ।
ਤੇ ਪੰਜ ਮਹੀਨੇ ਦੇ ਵਿੱਚ ਕੀ ਇੱਦਾਂ ਦਾ ਨਵਾਂ ਦੇਖਣ ਨੂੰ ਮਿਲਿਆ ਜਿਹੜਾ ਮੁਨਸੀ ਨੂੰ ਨਹੀਂ ਮਿਲਦਾ? ਐਸ ਐਚ ਓ ਦੇ ਵਿੱਚ ਕੀ ਫਰਕ ਦੇਖਣ ਨੂੰ ਮਿਲਿਆ?
ਇਹ ਐਸ ਐਚ ਓ ਦੇ ਵਿੱਚ ਇਹ ਵੀ ਜ਼ਿੰਮੇਵਾਰੀ ਵੱਧਦੀ ਹੈ। ਉਹਦੇ ਵਿੱਚ ਸਾਨੂੰ ਆਮ ਹਰ ਜਿਹੜਾ ਫਰਿਆਦੀ ਆਉਂਦਾ, ਉਹਦੀ ਗੱਲ ਸੁਣਨ ਦਾ, ਉਹਦੀ ਗੱਲ ਕਰ ਗੱਲ ਨੂੰ ਸੁਣ ਕੇ ਉਹਦੇ 'ਤੇ ਇਨਸਾਫ ਦੇਣ ਦਾ ਮੌਕਾ ਮਿਲਦਾ ਔਰ ਵਧੀਆ ਲੱਗਦਾ ਵੀ ਅਸੀਂ ਕਿਸੇ ਇਸ ਮੁਕਾਮ 'ਤੇ ਆਪਣੀ ਜੋਬ ਨਿਭਾ ਰਹੇ ਹਾਂ, ਤਾਂ ਇਹੀ ਚੀਜ਼ ਇੱਕ ਵਧੀਆ।
ਬਿਲਕੁਲ ਸਰ, ਸੱਤ ਨੰਬਰ ਦੇ ਵਿੱਚ ਤੈਨਾਤ ਹੋਏ ਨੂੰ ਕਾਫੀ ਦੋ ਮਹੀਨੇ ਤਕਰੀਬਨ ਹੋ ਚੁੱਕੇ ਨੇ। ਕਿਹੜੇ ਕਿਹੜੇ ਏਰੀਏ ਪੈਂਦੇ ਨੇ ਸੱਤ ਨੰਬਰ ਥਾਣੇ ਨੂੰ?
ਸਾਡੇ ਮੇਨ ਤਾਂ ਸਮਰਾਲਾ ਚੌਂਕ ਮਸ਼ਹੂਰ ਹੈ। ਸਮਰਾਲਾ ਚੌਂਕ ਤੋਂ ਆਪਣਾ ਚੰਡੀਗੜ੍ਹ ਰੋਡ, ਪੁਲਿਸ ਕਲੋਨੀ, ਉਹਦਾ ਅੰਦਰਲਾ ਪਾਸਾ ਜੇਲ੍ਹ ਰੋਡ ਅਤੇ ਗੰਦੇ ਨਾਲੇ ਦੇ ਨਾਲ ਨਾਲ ਤਾਜਪੁਰ ਰੋਡ, ਮੇਨ ਇਹ ਸਾਰਾ ਜਿਹੜਾ ਜੇਲ੍ਹ ਤੋਂ ਪਿੱਛੇ ਤੱਕ ਦਾ ਏਰੀਆ ਜਿਹੜਾ ਇਹ ਡਿਵੀਜ਼ਨ ਸੱਤ ਲੁਧਿਆਣਾ ਦਾ ਏਰੀਆ ਪੈਂਦਾ।
ਬਿਲਕੁਲ ਸਰ, ਪਹਿਲੇ ਵੀ ਨੌਕਰੀਆਂ ਕੀਤੀਆਂ ਥਾਣੇ ਵਿੱਚ ਲੁਧਿਆਣੇ 'ਚ, ਕਾਫੀ ਦਿਨਾਂ ਤੋਂ ਤੈਨਾਤ ਰਹੇ ਤੇ ਸੱਤ ਨੰਬਰ ਦੇ ਏਰੀਏ ਦੇ ਵਿੱਚ ਪਹੁੰਚ ਕੇ ਇੱਥੇ ਕਿੱਦਾਂ ਦਾ ਮਤਲਬ ਲੱਗ ਰਿਹਾ? ਉਸ ਥਾਣੇ ਦੇ ਵਿੱਚ ਚੈਲੰਜਸ ਵਧੀਆ ਸੀਗੇ ਕਿ ਇੱਥੇ ਜ਼ਿਆਦਾ ਚੈਲੰਜਸ ਹੋ ਰਹੇ ਨੇ?
ਨਹੀਂ, ਇੱਥੇ ਆਪਣਾ ਡਿਊਟੀ ਵਧੀਆ। ਇੱਥੇ ਜਿਹੜਾ ਐਸ ਐਚ ਓ ਦਾ ਤਜਰਬਾ ਅਲੱਗ ਹੈ ਅਤੇ ਇਹਦੇ ਵਿੱਚ ਵੀ ਆਪਾਂ ਆਪਣੀ ਤਨਦੇਹੀ ਨਾਲ ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਅਨੁਸਾਰ ਆਪਣੀ ਡਿਊਟੀ ਨਿਭਾ ਰਹੇ ਹਾਂ ਅਤੇ ਕੋਈ ਐਸੀ ਗੱਲ ਨਹੀਂ।
ਬਿਲਕੁਲ ਸਰ, ਇੱਧਰ ਦਾ ਏਰੀਆ ਕਿੱਦਾਂ ਦਾ ਵਾ? ਕਿੱਦਾਂ ਕ੍ਰਾਈਮ ਦੇ ਵਿੱਚ ਜਿੱਦਾਂ ਕਿ ਕਾਫੀ ਸੁਣਨ ਦੇ ਵਿੱਚ ਆਉਂਦਾ ਕਿ ਇੱਧਰ ਨਸ਼ੇ ਬਹੁਤ ਜ਼ਿਆਦਾ ਵਿਕਦੇ ਨੇ, ਅਤੇ ਕਿੱਦਾਂ ਸਰ ਇੱਧਰ ਦੇ ਏਰੀਏ ਦੇ ਵਿੱਚ ਕੋਈ ਚੇਂਜਿੰਗ ਨਜ਼ਰ ਆਈ ਜਿੱਦਾਂ ਪਹਿਲੇ ਥਾਣੇ ਦੇ ਵਿੱਚ ਸੀਗਾ ਅਤੇ ਇੱਥੇ?
ਇਹ ਥੋੜ੍ਹਾ ਜਿਹਾ ਸਾਈਡ 'ਤੇ ਸਲੱਮ ਏਰੀਆ ਹੋਣ ਕਰਕੇ ਥੋੜ੍ਹੀ ਪ੍ਰੋਬਲਮ ਹੈ। ਉਹ ਕਈ ਮੁਹੱਲੇ ਸਾਡੇ ਦੋ ਤਿੰਨ ਮੁਹੱਲੇ ਅਸੀਂ ਟਾਰਗੇਟ ਕੀਤੇ ਹੋਏ ਆ, ਜਿੱਥੇ ਥੋੜ੍ਹਾ ਨਸ਼ੇ ਦੀ ਸਾਨੂੰ ਸ਼ਿਕਾਇਤ ਹੈ, ਉੱਥੇ ਅਸੀਂ ਨਿਗਰਾਨੀ ਰੱਖਦੇ ਹਾਂ, ਉੱਥੇ ਆਪਣੀ ਗਸ਼ਤ ਵਧਾਉਂਦੇ ਹਾਂ, ਉਹਨੂੰ ਉਹਨੂੰ ਜ਼ਿਆਦਾ ਟਰੈਪ ਕਰਕੇ ਰੱਖਦੇ ਹਾਂ। ਕੋਸ਼ਿਸ਼ ਇਹੀ ਹੁੰਦੀ ਹੈ ਵੀ ਜਿਹੜਾ ਸਾਡਾ ਆਵਾਮ ਹੈ, ਜਿਹੜੇ ਸਾਡੇ ਬੱਚੇ ਨੇ, ਉਹ ਨਸ਼ਿਆਂ ਤੋਂ ਦੂਰ ਰਹਿਣ ਅਤੇ ਜਿਹੜਾ ਬੰਦਾ ਨਸ਼ਾ ਵੇਚਦਾ, ਨਸ਼ਾ ਕਰਦਾ, ਉਹਨੂੰ ਦਬੋਚਿਆ ਜਾਵੇ ਤਾਂ ਉਹਨੂੰ ਉਸੇ ਟਾਈਮ ਉੱਤੇ ਐਕਸ਼ਨ ਲਿਆ ਜਾਵੇ।
ਬਿਲਕੁਲ ਸਰ, ਅੱਜ ਦੀ ਜਿਹੜੀ ਪੰਜਾਬ ਦੀ ਨੌਜਵਾਨੀ ਹੈ ਉਹ ਨਸ਼ਿਆਂ ਵੱਲ ਹੀ ਜਾ ਰਹੀ ਹੈ ਜਾਂ ਵਿਦੇਸ਼ਾਂ ਵੱਲ ਜਾ ਰਹੀ ਹੈ? ਉਹਨਾਂ ਨੂੰ ਇਹ ਲੱਗਦਾ ਹੈ ਕਿ ਲੁਧਿਆਣੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜੋਬ ਨਹੀਂ ਰਹੇਗੀ। ਉਹਨਾਂ ਨੂੰ ਕੀ ਮੈਸੇਜ ਦੇਣਾ ਤੁਹਾਡੇ?
ਨਹੀਂ, ਜੋਬ ਤਾਂ ਹੈਗੀ ਹੈ, ਸਾਰਾ ਕੁਛ ਹੈਗਾ, ਗੱਲ ਤਾਂ ਆਪਣੀ ਮਿਹਨਤ ਦੀ ਹੈ। ਅਗਰ ਆਪਾਂ ਇੱਥੇ ਵੀ ਮਿਹਨਤ ਕਰਾਂਗੇ, ਇੱਥੇ ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਹੁਣ ਤੁਸੀਂ ਦੇਖ ਲਓ ਅਮਰੀਕਾ, ਕੈਨੇਡਾ ਤੇ ਹੁਣ ਜੋ ਆਪਾਂ ਸੁਣ ਰਹੇ ਹਾਂ, ਉੱਥੇ ਇਸ ਟਾਈਮ ਕਾਰੋਬਾਰ ਘਟੇ ਹੋਏ ਆ, ਪਰ ਇੱਕ ਇੰਡੀਆ ਇਹੋ ਜਿਹਾ ਦੇਸ਼ ਹੈ ਜਿੱਥੇ ਅਜੇ ਵੀ ਜਿਹੜਾ ਆਪਣਾ ਕਾਰੋਬਾਰ ਬਹੁਤ ਵਧੀਆ, ਲੋਕਾਂ ਦਾ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਅਗਰ ਇੱਥੇ ਵੀ ਆਪਾਂ ਮਿਹਨਤ ਕਰਾਂਗੇ ਤਾਂ ਮੈਂ ਸਮਝਦਾ ਵੀ ਕੋਈ ਐਸੀ ਗੱਲ ਨਹੀਂ ਜਿਹੜਾ ਇੱਥੇ ਆਪਾਂ ਨੂੰ ਕਾਮਯਾਬੀ ਨਾ ਮਿਲੇ।
ਬਿਲਕੁਲ ਸਰ, ਪਰਿਵਾਰ ਦੇ ਵਿੱਚ ਪਹਿਲਾਂ ਕੋਈ ਰਿਹਾ ਪੁਲਿਸ ਮਹਿਕਮੇ ਦੇ ਵਿੱਚ, ਪੰਜਾਬ ਦੀ ਸੇਵਾ ਕੀਤੀ, ਪੰਜਾਬ ਪੁਲਿਸ ਦੇ ਵਿੱਚ ਰਹੇ?
ਨਹੀਂ ਮੈਂ ਨਹੀਂ ਨਹੀਂ ਮੈਂ ਸ਼ੁਰੂ ਆਪਣਾ ਮੇਰੇ ਤੋਂ ਹੀ ਸਟਾਰਟਿੰਗ ਹੋਈ ਹੈ ਅਤੇ ਆਪਣਾ ਹੋਰ ਸਾਡੇ ਕੋਈ ਨਹੀਂ।
ਬਿਲਕੁਲ ਸਰ, ਪਰ ਕਈ ਲੋਕ ਜਿਹੜੇ ਨੇ ਉਹ ਡਰਦੇ ਨੇ ਪੁਲਿਸ ਨੂੰ ਦੱਸਣ ਬਾਰੇ, ਕੋਈ ਕ੍ਰਾਈਮ ਹੁੰਦਾ ਉਹਨਾਂ ਦੇ ਅੱਗੇ ਤੇ ਜਿੱਦਾਂ ਕਾਫੀ ਲੋਕ ਹੁੰਦੇ ਨੇ ਡਰ ਜਾਂਦੇ ਨੇ ਕਿ ਪੁਲਿਸ ਨੂੰ ਆਪਾਂ ਦੱਸਾਂਗੇ ਤੇ ਜਾਂ ਕਿਤੇ ਆਪਾਂ ਨਾ ਫਸ ਜਾਈਏ। ਇੱਦਾਂ ਦਾ ਉਹ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਜਿਹੜੇ ਲੋਕ ਡਰਦੇ ਨੇ ਥਾਣੇ ਦੇ ਵਿੱਚ ਆਉਣ ਵਾਲੇ, ਆਉਣ ਦੇ ਵਿੱਚ ਡ- ਡਰਦੇ ਨੇ, ਐਪਲੀਕੇਸ਼ਨ ਦੇਣ ਦੇ ਵਿੱਚ ਡਰਦੇ ਨੇ, ਰਿਪੋਰਟ ਦੇਣ ਦੇ ਵਿੱਚ ਡਰਦੇ ਨੇ ਪੁਲਿਸ ਤੋਂ, ਉਹਨਾਂ ਨੂੰ ਕੀ ਮੈਸੇਜ?
ਮੈਂ ਹੁਣ ਇਹ ਦੱਸਣਾ ਚਾਹੁੰਦਾ ਵੀ ਉਹ ਪਹਿਲਾਂ ਵਾਲੀ ਪੁਲਿਸ ਨਹੀਂ ਹੈਗੀ ਜਿਹੜਾ ਉੱਨੀ ਸੌ ਨੱਬੇ ਬਾਨਵੇਂ ਦੀਆਂ ਗੱਲਾਂ ਸੀਗੀਆਂ। ਹੁਣ ਜਿਹੜੀ ਪੁਲਿਸ ਵੀ ਜਿਹੜੀ ਹੈ ਬਹੁਤ ਜ਼ਿਆਦਾ ਜਿਹੜੀ ਹੈ ਉਹਨਾਂ ਨੇ ਆਪਣੀ ਡਿਊਟੀ ਦੇ ਵਿੱਚ ਕਾਫੀ ਚੇਂਜਸ ਲੈ ਆਂਦੀਆਂ ਨੇ। ਡਰਨ ਵਾਲੀ ਕੋਈ ਲੋੜ ਨਹੀਂ ਹੈਗੀ। ਹੁਣ ਤੁਸੀਂ ਮਿਲਦੇ ਹੀ ਹੋ ਪੁਲਿਸ ਨੂੰ, ਹਰ ਮੁਲਾਜ਼ਮ ਜਿਹੜਾ ਹਰ ਪਬਲਿਕ ਦੇ ਬੰਦੇ ਦਾ ਸਤਿਕਾਰ ਨਾਲ ਬੋਲਦਾ, ਸਤਿਕਾਰ ਨਾਲ ਪੇਸ਼ ਹੁੰਦਾ, ਸ਼੍ਰੀਮਾਨ ਜੀ ਕਹਿੰਦਾ, ਅਤੇ ਕੋਈ ਉਹੋ ਜਿਹੀ ਗੱਲ ਨਹੀਂ, ਕੋਈ ਕਿਸੇ ਤਰ੍ਹਾਂ ਥਰਡ ਡਿਗਰੀ ਨਹੀਂ ਹੈਗਾ। ਅਤੇ ਇਸ ਕਰਕੇ ਕਿਸੇ ਤਰ੍ਹਾਂ ਦੀ ਕੋਈ ਘਬਰਾਉਣ ਦੀ ਲੋੜ ਨਹੀਂ। ਬੰਦੇ ਨੂੰ ਡਾਇਰੈਕਟ ਆਓ, ਪੁਲਿਸ ਕੋਲ ਆਓ, ਪੁਲਿਸ ਨੂੰ ਇਤਲਾਹ ਦਿਓ, ਪੁਲਿਸ ਹਰ ਤਰ੍ਹਾਂ ਮਦਦ ਲਈ ਤਿਆਰ ਹੈ। ਪੁਲਿਸ ਵੱਲੋਂ ਕਿਸੇ ਸਾਡੇ ਪੁਲਿਸ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ।
ਬਿਲਕੁਲ, ਸੋ ਦੇਖ ਸਕਦੇ ਹੋ ਐਸਐਚਓ ਭੁਪਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਆਵਾਮ ਨੂੰ ਉਹਨਾਂ ਨੇ ਮੈਸੇਜ ਦਿੱਤਾ ਹੈ ਕਿ ਪਬਲਿਕ ਜਿਹੜੀ ਹੈ ਆ ਕੇ ਸਾਨੂੰ ਦੱਸ ਸਕਦੀ ਹੈ ਤੇ ਉਸ ਤੋਂ ਬਾਅਦ ਪਬਲਿਕ ਨੂੰ ਡਰਨ ਦੀ ਲੋੜ ਨਹੀਂ। ਕਾਫੀ ਮਿਹਨਤ ਕੀਤੀ ਉਹਨਾਂ ਨੂੰ, ਉਹਨਾਂ ਨੇ ਸ਼ੁਰੂ ਤੋਂ ਕਾਫੀ ਮਿਹਨਤ ਤੋਂ ਬਾਅਦ ਅੱਜ ਉਹ ਇਸ ਮੁਕਾਮ ਦੇ ਵਿੱਚ ਬੈਠੇ ਨੇ, ਡਿਵੀਜ਼ਨ ਨੰਬਰ ਸੱਤ ਦੇ ਵਿੱਚ ਐਸਐਚਓ ਬਣੇ ਨੇ, ਕਾਫੀ ਸਟਰਗਲ ਕੀਤਾ। ਸੋ ਸਟਰਗਲ ਕਰਨਾ ਬਹੁਤ ਜ਼ਰੂਰੀ ਹੈ। ਨੌਜਵਾਨਾਂ ਲਈ ਬਹੁਤ ਵੱਡਾ ਮੈਸੇਜ ਹੈ ਕਿ ਮਿਹਨਤ ਕਰੋਗੇ ਤੇ ਕਾਮਯਾਬੀ ਤੁਹਾਡੀ ਕਦਮ ਚੁੰਮੇਗੀ। ਦੇਖਦੇ ਰਹੋ Jan Hetaishi, ਮੈਂ ਨਿਤਿਨ, ਕੈਮਰਾਮੈਨ ਬੰਟੀ ਨਾਲ। ਧੰਨਵਾਦ।